ਮੱਧ ਪ੍ਰਦੇਸ਼ ਤੋਂ ਇੱਕ ਬੇहद ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਚੌਵੀ ਕਿੰਨਰਾਂ ਨੇ ਜ਼ਹਿਰ ਪੀ ਲਿਆ ਔਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਸਮੂਹਿਕ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਗਈ ਹੈ। ਇੰਦੌਰ ਦੇ ਨੰਦ ਲਾਲਪੁਰਾ ਦਾ ਇਹ ਮਾਮਲਾ ਹੈ, ਜਿੱਥੇ ਕਿੰਨਰਾਂ ਦੇ ਗੋ- ਦੋ ਗੁੱਟਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਅ, ਇੱਕ ਗੁੱਟ ਦੇ ਜੋ ਕਿੰਨਰ ਨੇ, ਉਹਨਾਂ ਦੇ ਵੱਲੋਂ ਸਮੂਹਿਕ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ। ਅ, ਜਦੋਂ ਕਿੰਨਰਾਂ ਦੇ ਵੱਲੋਂ ਜ਼ਹਿਰ ਪੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹ ਤੜਫਦੇ ਨੇ ਔਰ ਇਕੱਠੇ ਬੈਠੇ ਮੌਤ ਨੂੰ ਗਲੇ ਲਗਾਉਣ ਲਈ ਉਹ, ਔਰ ਉਸ ਤੋਂ ਬਾਅਦ ਜਦੋਂ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਇਹਨਾਂ ਕਿੰਨਰਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਐਮ ਵਾਈ ਹਸਪੀਟਲ ਦੇ ਵਿੱਚ ਇਹ ਦਾਖਲ ਨੇ, ਜਿੱਥੇ ਦੋ ਕਿੰਨਰ, ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਔਰ ਹਸਪਤਾਲ ਦੇ ਬਾਹਰ ਜੋ ਬਾਕੀ ਹੋਰ ਚਾਰ ਕਿੰਨਰ ਸੀ ਤਾਂ ਉਹਨਾਂ ਦੇ ਵੱਲੋਂ ਵੀ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਆਪਣੇ ਆਪ ਦੇ ਉੱਤੇ ਪੈਟਰੋਲ ਛਿੜਕ ਲਿਆ ਜਾਂਦਾ ਹੈ। ਤਾਂ ਬੇहद ਹੈਰਾਨ ਕਰਦਾ ਮਾਮਲਾ ਹੈ। ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਦੇ ਚੱਲਦੇ ਅ, ਇਹ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਸੰਪਤੀ ਨੂੰ ਲੈ ਕੇ ਅ, ਜੁੜਿਆ ਹੋਇਆ, ਸੰਪਤੀ ਦੇ ਨਾਲ ਇਹ ਮਾਮਲਾ ਹੈ ਔਰ ਇਸ ਤੋਂ ਇਲਾਵਾ ਅ, ਕਿੰਨਰਾਂ ਦੇ ਵਿੱਚ ਗੱਦੀ ਦਿੱਤੀ ਜਾਂਦੀ ਹੈ ਔਰ ਇਸ ਗੱਦੀ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਵਿਵਾਦ ਸੀ, ਕਿਉਂਕਿ ਦੋ ਗੁੱਟਾਂ ਦੇ ਵਿੱਚ ਇੱਕ ਗੁੱਟ ਆਪਣੇ ਅ, ਕਿਸੇ ਹੋਰ ਕਿੰਨਰ ਨੂੰ ਗੁਰੂ ਮੰਨਦਾ ਸੀ, ਜਦੋਂ ਕਿ ਦੂਸਰਾ ਗੁੱਟ ਅ, ਸਪਨਾ ਨਾਮ ਦੀ ਕਿੰਨਰ ਨੂੰ ਅ, ਗੁਰੂ ਮੰਨਦਾ ਸੀ ਔਰ ਇਸੇ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ ਦੋਵੇਂ ਧਿਰਾਂ ਦੇ ਵਿੱਚ ਔਰ ਕਾਫੀ ਲੰਬਾ ਸਮਾਂ ਇਹ ਵਿਵਾਦ ਚੱਲਦਾ ਹੈ, ਕਿਉਂਕਿ ਅ, ਕਿੰਨਰਾਂ ਦੇ ਵਿੱਚ ਆਪਣੇ ਇਲਾਕੇ ਵੰਡੇ ਹੁੰਦੇ ਨੇ ਔਰ ਜੇਕਰ ਇਹ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਜਾਂਦੇ ਨੇ ਤਾਂ ਉਹ ਵੀ ਇੱਕ ਦੂਸਰੇ ਨੂੰ ਇਹਨਾਂ ਨੂੰ ਹਿੱਸਾ ਦੇਣਾ ਪੈਂਦਾ ਹੈ। ਔਰ ਇਸੇ ਦੇ ਚੱਲਦੇ ਅ, ਸਪਨਾ ਗੁੱਟ ਦੇ ਨਾਲ ਜਦੋਂ ਦੂਸਰੇ ਗੁੱਟ ਦੇ ਕੁਝ ਕਿੰਨਰ ਜਾਂਦੇ ਨੇ ਤਾਂ ਉੱਥੇ ਜੋ ਚੜਾਵਾ ਇਹਨਾਂ ਨੂੰ ਚੜਦਾ, ਜੋ ਇਹਨਾਂ ਨੂੰ ਅ, ਜੋ ਇਹਨਾਂ ਨੂੰ ਤੋਹਫੇ ਉੱਥੇ ਦਿੱਤੇ ਜਾਂਦੇ ਨੇ, ਤਾਂ ਉਹਨਾਂ ਤੋਹਫਿਆਂ ਦੇ ਵਿੱਚ ਜਦੋਂ ਦੂਸਰੇ ਗੁੱਟ ਦੇ ਵੱਲੋਂ ਹਿੱਸਾ ਮੰਗਿਆ ਜਾਂਦਾ ਹੈ ਤਾਂ ਉਹਨਾਂ ਨੂੰ ਧਮਕਾਇਆ ਜਾਂਦਾ ਹੈ ਕਿ ਤੁਸੀਂ ਇਹੋ ਜਿਹਾ ਨਾ ਕਰੋ, ਜੇਕਰ ਤੁਸੀਂ ਸਾਡੇ ਕੋਲੋਂ ਆਪਣਾ ਹਿੱਸਾ ਮੰਗੋਗੇ ਤਾਂ ਤੁਹਾਡੇ ਨਾਲ ਅ, ਚੰਗਾ ਨਹੀਂ ਹੋਵੇਗਾ। ਤਾਂ ਇਸੇ ਨੂੰ ਲੈ ਕੇ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਬਾਅਦ ਦੇ ਵਿੱਚ ਜਿਹੜਾ ਦੂਸਰਾ ਗੁੱਟ ਹੈ ਸਪਨਾ ਧਿਰ ਦਾ, ਤਾਂ ਉਸ ਦੇ ਵੱਲੋਂ ਅ, ਇਹਨਾਂ ਗੁੱਟ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਇਹਨਾਂ ਦੇ ਕੋਲੋਂ ਸੰਪਤੀ ਮੰਗਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਗੱਦੀ ਨੂੰ ਲੈ ਕੇ ਵੀ ਜਦੋਂ ਵਿਵਾਦ ਹੁੰਦਾ ਹੈ ਤਾਂ ਸਪਨਾ ਧਿਰ ਦਾ ਜੋ ਅ, ਗੁੱਟ ਹੈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਹੀ ਅ, ਜੋ ਕਿੰਨਰ ਹੈ ਸਪਨਾ, ਉਹੀ ਅ, ਕਿੰਨਰ ਗੁਰੂ ਬਣੇਗੀ, ਪਰ ਇਹ ਜਿਹਾ ਅ, ਨਹੀਂ ਹੁੰਦਾ। ਇਸ ਨੂੰ ਲੈ ਕੇ ਦੋਵੇਂ ਜੋ ਧਿਰ ਨੇ ਆਮੋ ਸਾਹਮਣੇ ਹੋ ਜਾਂਦੇ ਨੇ ਔਰ ਅ, ਦੂਸਰੇ ਧਿਰ ਦੇ ਵੱਲੋਂ ਜੋ ਕੁਝ ਮੀਡੀਆ ਕਰਮੀ ਹੈ ਤਾਂ ਉਹਨਾਂ ਨੂੰ ਆਪ- ਵਰਗਲਾ ਕੇ ਆਪਣੇ ਨਾਲ ਕੀਤਾ ਜਾਂਦਾ ਹੈ ਔਰ ਦੂਸਰੇ ਗੁੱਟ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇੰਨਾ ਹੀ ਨਹੀਂ, ਦੂਸਰੇ ਗੁੱਟ ਦੇ ਕੁਝ ਕਿੰਨਰਾਂ ਦੇ ਨਾਲ ਦੁਸ਼ਕਰਮ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਫਿਲਹਾਲ ਇਹ ਮਾਮਲਾ ਅ, ਜੋ ਮੁੱਢਲੀ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਿਹਾ ਹੈ, ਫਿਲ- ਅ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਪੂਰੇ ਮਾਮਲੇ ਦੀ ਤਹਿ ਕਿੱਥੇ ਹੈ, ਆਖਿਰ ਇਹ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਹੈ ਔਰ ਕਿਹੜੇ-ਕਿਹੜੇ ਧਿਰ ਇਸ ਮਾਮਲੇ ਦੇ ਵਿੱਚ ਸ਼ਾਮਲ ਨੇ। ਫਿਲਹਾਲ ਦੱਸ ਦਈਏ ਕਿ ਸਪਨਾ ਕਿੰਨਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਾਲ ਕੁਝ ਹੋਰ ਵੀ ਕਿੰਨਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਔਰ ਤਸਵੀਰਾਂ ਤੁਹਾਨੂੰ ਹੰਗਾਮੇ ਦੀਆਂ ਦਿਖਾ ਦਿੰਦੇ ਆ, ਕਿਸ ਤਰ੍ਹਾਂ ਹੰਗਾਮਾ ਹੁੰਦਾ ਹੈ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਉਹਨਾਂ ਦੇ ਵੱਲੋਂ ਕਿੰਨਰਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਦੂਸਰੇ ਕਿੰਨਰ ਉੱਥੇ ਕਾਫੀ ਹੋ ਹੱਲਾ ਕਰਦੇ ਨੇ, ਰੋਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਚਾਹੇ ਇਹ ਭਾਈਚਾਰਾ ਇੱਕ ਹੋਰ ਕਿਸਮ ਦਾ ਭਾਈਚਾਰਾ, ਪਰ ਇਹਨਾਂ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਕਾਫੀ ਸਹਿਯੋਗ ਕੀਤਾ ਜਾਂਦਾ ਹੈ। ਆਪਣੇ ਭਾਈਚਾਰੇ ਨੂੰ ਲੈ ਕੇ ਬਿਲਕੁਲ ਅੱਗੇ ਰਹਿੰਦੇ ਨੇ ਔਰ ਇਸੇ ਤਰੀਕੇ ਦੇ ਨਾਲ ਇਹਨਾਂ ਦਾ ਇੱਕ ਦੂਸਰੇ ਦਾ ਜੋ ਸਾਥ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਹੰਗਾਮਾ ਹੋ ਜਾਂਦਾ ਹੈ ਤੇ ਕਿੰਨਰਾਂ ਦੇ ਦੋ ਧੜਿਆਂ ਧੜਿਆਂ ਦੇ ਵਿੱਚ ਜੋ ਸੰਪਤੀ ਨੂੰ ਲੈ ਕੇ ਵਿਵਾਦ ਹੁੰਦਾ ਹੈ, ਤਾਂ ਉਸ ਤੋਂ ਬਾਅਦ ਚੌਵੀ ਕਿੰਨਰਾਂ ਦੇ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ, ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਪੂਰੇ ਵਿਵਾਦ ਨੂੰ ਲੈ ਕੇ ਜੋ ਪੀੜਤ ਪੱਖ ਹੈ ਉਸ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ, ਔਰ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ये कारण इसके लिए है कि सपना हाजी, राजा हाशमी और तुमको बोलूं अक्षय, अक्षय कुमाई कुमायूं ना, अक्षय कुमायूं और तुमको बोलूं ये पत्रकार पंकज जैन, ये हमारे घर पे जैसे अभी ये बीच में हमारा कुछ वो हो गया था, लफड़ा हो गया था ना बीच में हिंदू मुसलमान का, उसके अंदर ये आने लगे और ये हमारे किन्नर को ब्लैकमेल करने लगे, उसके साथ में रेप किया उन्होंने है तो तीन तीन महीने पहले रेप किया। तो हम इसके लिए शर्म के मारे के क्या मैसेज जाएगा लोगों को, आज किन्नरों को भी नहीं छोड़ रहे, बहन बेटी को तो नहीं छोड़ते तो किन्नरों को भी नहीं छोड़ रहे। किन्नर भी अपने देश में, अपने इंदौर में सुरक्षित नहीं है। क्यों क्यों नहीं है? हाँ बताओ, जवाब दो, क्यों नहीं है किन्नर सुरक्षित? किन्नर के लिए कुछ वो नहीं है, किन्नर इंसान नहीं है।
जिसने गलत काम किया इसका नाम क्या है? और ब्लैक
अक्षय अक्षय कुमायूं और पंकज जैन।
ब्लैकमेल कौन कर रहा था दीदी, और कुछ डिमांड भी करी थी?
हाँ, अक्षय जैन डेढ़ लाख रुपया भी ले गया उससे।
कौन लेके गया?
अक्षय जैन और ये, ए, अक्षय कुमायूं और पंकज जैन।
अच्छा, तो इन्हीं।
आप लोग कलेक्टर के पास भी गए थे, सब कुछ गए थे, आपकी कोई सुनवाई वहाँ पर भी नहीं हुई क्या अभी तक? इस तरह
नहीं,
किस तरह का आश्वासन दिया गया था वहाँ पे?
वहां पर आश्वासन दिया गया कि उन पर कायमी करेंगे, उन पर कार्रवाई करेंगे।